ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਕਿ ਸਾਡੀ ਕਿਹੜੀ-ਕਿਹੜੀ ਪ੍ਰੋਬਲਮ ਦੇ ਵਿੱਚ ਫਾਈਬਰ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਮਦਦ ਮਿਲਦੀ ਹੈ, ਸਭ ਤੋਂ ਪਹਿਲਾਂ ਤਾਂ ਆ ਜਾਂਦਾ ਜੀ ਕਨਸਟੀਪੇਸ਼ਨ ਦੀ, ਜਿਨ੍ਹਾਂ ਨੂੰ ਪ੍ਰੋਬਲਮ ਰਹਿੰਦੀ ਹੈ ਔਰ ਡਾਈਜੈਸ਼ਨ ਨੂੰ ਲੈ ਕੇ ਕਿਸੇ ਨੂੰ ਵੀ ਕੋਈ ਦਿੱਕਤ ਰਹਿੰਦੀ ਹੈ, ਜਾਂ ਫਿਰ ਅਸੀਂ ਗੱਲ ਕਰੀਏ ਕਿ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਡਾਇਬੀਟੀਜ਼ ਦੀ ਪ੍ਰੋਬਲਮ ਹੈ, ਉੱਥੇ ਵੀ ਇਹ ਜਿਹੜਾ ਸਾਡਾ ਗਲਾਈਸੈਮਿਕ ਇੰਡੈਕਸ ਹੈ, ਇਹ ਸਲਾਦ ਖਾਣ ਦੇ ਨਾਲ ਜੋ ਹੈ ਇਹ ਸਾਡਾ ਬੈਲੈਂਸ ਰਹਿੰਦਾ ਹੈ ਔਰ ਬਹੁਤ ਜ਼ਿਆਦਾ ਇੱਕਦਮ ਜਿਹੜੀ ਸ਼ੂਗਰ ਲੈਵਲ ਹੈ ਬਲੱਡ ਦੇ ਵਿੱਚ ਇਨਕਰੀਜ਼ ਨਹੀਂ ਹੋਣ ਦਿੰਦਾ, ਜਦੋਂ ਅਸੀਂ ਸਲਾਦ ਵਗੈਰਾ, ਫਾਈਬਰ ਵਗੈਰਾ ਆਪਣੀ ਡਾਈਟ ਵਿੱਚ ਸਹੀ ਰੱਖਦੇ ਹਾਂ। ਬੈਡ ਕੋਲੇਸਟ੍ਰੋਲ ਅਗਰ ਵਧਿਆ ਹੁੰਦਾ ਹੈ, ਉਸ ਦੇ ਨਾਲ ਵੀ ਜੋ ਹੈ ਅਸੀਂ ਸਲਾਦ ਵਗੈਰਾ ਦੇ ਰੂਪ ਵਿੱਚ ਅਗਰ ਫਾਈਬਰ ਲੈ ਰਹੇ ਹਾਂ ਤਾਂ ਸਾਡਾ ਕੋਲੇਸਟ੍ਰੋਲ ਵੀ ਠੀਕ ਹੁੰਦਾ ਹੈ ਔਰ ਬੈਡ ਕੋਲੇਸਟ੍ਰੋਲ ਸਪੈਸ਼ਲੀ ਅਸੀਂ ਗੱਲ ਕਰ ਰਹੇ ਹਾਂ। ਔਰ ਸਾਡਾ ਜੋ ਹੈ ਕਨਸਟੀਪੇਸ਼ਨ ਦੀ ਪ੍ਰੋਬਲਮ ਕਦੋਂ ਹੁੰਦੀ ਹੈ? ਜਦੋਂ ਫਾਈਬਰ ਤੁਹਾਡੀ ਡਾਈਟ ਵਿੱਚ ਘੱਟ ਹੁੰਦਾ ਹੈ, ਜਿਸ ਕਰਕੇ ਵੇਸਟ ਮੈਟਰ ਸਰੀਰ ਨਹੀਂ ਬਣਾ ਪਾ ਰਿਹਾ ਹੁੰਦਾ, ਜਿਸ ਕਰਕੇ ਕਨਸਟੀਪੇਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ। ਸੋ ਅੱਗੋਂ ਆਪਾਂ ਗੱਲ ਕਰੀਏ ਨਾ ਮੇਨਲੀ ਕਿ ਸਾਨੂੰ ਦਿਨ ਦੇ ਵਿੱਚ ਕਿੰਨਾ ਫਾਈਬਰ ਖਾਣਾ ਚਾਹੀਦਾ, ਤਾਂ ਤਕਰੀਬਨ 30 ਗ੍ਰਾਮ ਜੋ ਹੈ ਇੱਕ ਪਰਸਨ ਨੂੰ ਜੋ ਹੈ ਜ਼ਰੂਰ ਖਾਣਾ ਚਾਹੀਦਾ। ਔਰ ਦੇਖੋ, 30 ਗ੍ਰਾਮ ਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ 15-20 ਗ੍ਰਾਮ ਸੋਚਿਆ ਖੀਰਾ ਖਾ ਲਿਆ ਇੱਕ ਟਾਈਮ, ਦੂਸਰੇ ਟਾਈਮ ਵੀ ਅਸੀਂ ਖੀਰਾ ਖਾਇਆ ਤੇ ਸਾਡਾ ਫਾਈਬਰ ਕੰਪਲੀਟ ਹੋ ਗਿਆ। ਤੇ ਉਹ ਜਿਹੜਾ ਖੀਰਾ ਤੁਸੀਂ ਖਾ ਰਹੇ ਹੋ ਨਾ, ਉਸ ਦੇ ਵਿੱਚ ਫਾਈਬਰ ਤਾਂ ਹੈ, ਪਲੱਸ ਉਸ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਇਸ ਲਈ ਤੁਸੀਂ ਤਿੰਨੋਂ ਟਾਈਮ ਆਪਣੇ ਜਿਹੜਾ ਮੀਲ ਖਾ ਰਹੇ ਹੋ, ਉਸ ਤੋਂ ਪਹਿਲਾਂ ਤੁਸੀਂ ਕੁਝ ਫਾਈਬਰ, ਜਿਵੇਂ ਸਵੇਰੇ ਖਾਣਾ ਖਾਣ ਤੋਂ ਪਹਿਲਾਂ, ਨਾਸ਼ਤਾ ਕਰਨ ਤੋਂ ਪਹਿਲਾਂ ਤੁਸੀਂ ਕੋਈ ਫਰੂਟ ਥੋੜਾ ਜਿਹਾ ਖਾ ਲਓ, ਉਸ ਤੋਂ ਤੁਹਾਨੂੰ ਅੱਛਾ ਫਾਈਬਰ ਮਿਲ ਜਾਏਗਾ। ਉਸ ਤੋਂ ਬਾਅਦ ਦੁਪਹਿਰ ਦਾ ਖਾਣਾ ਖਾਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਤੁਸੀਂ ਥੋੜਾ ਜਿਹਾ ਸਲਾਦ ਖਾ ਲਓ, ਇੱਕ ਕਟੋਰੀ ਭਰ, ਜਾਂ ਉਸ ਤੋਂ ਬਾਅਦ ਰਾਤ ਨੂੰ ਵੀ ਇਸੇ ਤਰ੍ਹਾਂ ਖਾਣਾ ਖਾਣ ਤੋਂ ਪਹਿਲਾਂ ਸ਼ਾਮ ਨੂੰ ਤੁਸੀਂ ਇੱਕ ਕਟੋਰੀ ਸਲਾਦ ਖਾ ਲਓ। ਉਸ ਤੋਂ ਬਾਅਦ ਜਿਹੜਾ ਅਸੀਂ ਘਰ ਦਾ ਖਾਣਾ ਜਿੰਨਾ ਖਾਵਾਂਗੇ, ਸਾਨੂੰ ਅੱਛੀ ਮਾਤਰਾ ਵਿੱਚ ਫਾਈਬਰ ਮਿਲ ਜਾਂਦਾ ਹੈ। ਉਹੀ ਜੇ ਅਸੀਂ ਬਾਜ਼ਾਰ ਦਾ ਖਾਣਾ ਖਾਂਦੇ ਆ, ਨੂਡਲਸ, ਬਰਗਰ, ਪੀਜ਼ਾ ਵਗੈਰਾ ਖਾਂਦੇ ਆ, ਇਹ ਪ੍ਰੋਸੈਸਡ ਚੀਜ਼ਾਂ ਤੋਂ ਸਾਨੂੰ ਫਾਈਬਰ ਚੰਗੀ ਮਾਤਰਾ ਵਿੱਚ ਨਹੀਂ ਮਿਲਦਾ ਹੈ। ਜਿਹੜੇ ਉਸ ਉੱਪਰ ਸਬਜ਼ੀਆਂ ਵੀ ਪਾਈਆਂ ਗਈਆਂ ਹੁੰਦੀਆਂ, ਉਹ ਨਾ ਮਾਤਰ ਹੁੰਦੀ ਹੈ, ਜਿਸ ਦੇ ਨਾਲ ਸਾਡੇ ਸਰੀਰ ਨੂੰ ਇੰਨਾ ਕੋਈ ਫਾਇਦਾ ਨਹੀਂ ਹੋ ਰਿਹਾ ਹੁੰਦਾ। ਇਸ ਲਈ ਜਿੰਨਾ ਅਸੀਂ ਘਰ ਦਾ ਸਾਫ਼ ਸੁਥਰਾ ਖਾਣਾ ਖਾਂਦੇ ਆ, ਸਬਜ਼ੀਆਂ ਖਾਂਦੇ ਆ, ਦਾਲਾਂ ਖਾਂਦੇ ਆ, ਤਾਂ ਉੱਥੋਂ ਸਾਨੂੰ ਬਹੁਤ ਚੰਗੀ ਮਾਤਰਾ ਵਿੱਚ ਡਾਈਟਰੀ ਫਾਈਬਰ ਮਿਲ ਜਾਂਦਾ ਹੈ। ਹੁਣ ਮੈਂ ਗੱਲ ਕਰਾਂਗੀ ਕਿਹਨਾਂ ਨੂੰ ਆਪਣੀ ਡਾਈਟ ਵਿੱਚ ਫਾਈਬਰ ਘੱਟ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਖੂਨ ਦੀ ਕਮੀ ਚੱਲ ਰਹੀ ਹੈ, ਅਨੀਮੀਆ ਦੀ ਪ੍ਰੋਬਲਮ ਹੈ, ਉਹਨਾਂ ਨੂੰ ਫਾਈਬਰ ਘੱਟ ਮਾਤਰਾ ਵਿੱਚ ਲੈਣਾ ਚਾਹੀਦਾ ਹੈ। ਜਿਨ੍ਹਾਂ ਨੂੰ ਆਪਣੀ ਹੱਡੀਆਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ, ਬੋਨ ਪ੍ਰੋਬਲਮ ਹੈ, ਉੱਥੇ ਵੀ ਫਾਈਬਰ ਘੱਟ ਖਾਣਾ ਚਾਹੀਦਾ ਹੈ। ਜਿਨ੍ਹਾਂ ਨੂੰ ਅਕਸਰ ਜੋ ਹੈ ਗੈਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਬਣੀ ਰਹਿੰਦੀ ਹੈ, ਉਹਨਾਂ ਨੂੰ ਵੀ ਆਪਣੀ ਡਾਈਟ ਵਿੱਚ ਫਾਈਬਰ ਘੱਟ ਲੈਣਾ ਚਾਹੀਦਾ ਹੈ। ਔਰ ਜਿਨ੍ਹਾਂ ਦੇ ਕਿਸੇ ਤਰ੍ਹਾਂ ਦੀ ਅਲਸਰ ਦੀ ਪ੍ਰੋਬਲਮ ਚੱਲ ਰਹੀ ਹੈ, ਉੱਥੇ ਵੀ ਤੁਹਾਨੂੰ ਫਾਈਬਰ, ਸਲਾਦ ਵਗੈਰਾ ਐਸੀਆਂ ਚੀਜ਼ਾਂ ਜੋ ਹੈ ਘੱਟ ਲੈਣੀਆਂ ਚਾਹੀਦੀਆਂ ਨੇ। ਅਜਿਹੀ ਪ੍ਰੋਬਲਮ ਦੇ ਵਿੱਚ ਜੋ ਹੈ ਸੈਮੀ ਲਿਕੁਇਡ ਡਾਈਟ ਲਈ ਜਾਂਦੀ ਹੈ ਤਾਂ ਕਿ ਸਹੀ ਤਰ੍ਹਾਂ ਸਭ ਕੁਝ ਡਾਈਜੈਸਟ ਹੋ ਸਕੇ। ਸੋ ਅੱਛਾ ਖਾਓ, ਅੱਛਾ ਜੀਵਨ ਬਤੀਤ ਤਾਂ ਹੀ ਕਰੋਗੇ, ਅੱਛਾ ਖਾਓਗੇ ਤੇ ਤੰਦਰੁਸਤ ਰਹੋਗੇ। ਵੀਡੀਓ ਅੱਛੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਫੇਸਬੁੱਕ ਪੇਜ ਕੌਰ ਹਰਜੋਤ ਨੂੰ ਲਾਈਕ ਐਂਡ ਫੋਲੋ ਕਰ ਲਓ, YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ।